ਗਰੀਬ ਨੂੰ।
ਸਾਨੂੰ ਪੁੰਨ ਲੱਗੂਗਾ ਜੇ ਤੇਰਾ ਸਰ ਜੂਗਾ।
ਹਾਂਜੀ।
ਉਹ ਤੇ ਗੁਰੂ ਰਾਮਦਾਸ ਪਾਤਸ਼ਾਹ ਨੇ ਸਿੱਖਾ ਤੇਰੀ ਤੇਰੀ ਸਾਰ ਲੈਣ ਵਾਸਤੇ ਸਾਨੂੰ ਭੇਜਿਆ ਵਾ।
ਹਾਂ, ਪੁੰਨ ਪੁੰਨ ਤੇ ਲੱਗੂਗਾ ਤਾਂ। ਹਾਂਜੀ ਹਾਂਜੀ।
ਸਿੱਖਾ, ਤੇਰੀ ਫਿਕਰ ਆ ਗੁਰੂ ਰਾਮਦਾਸ ਪਾਤਸ਼ਾਹ ਨੂੰ। ਆ ਜਿਹੜੇ ਮੈਨੂੰ ਕਹਿੰਦੇ ਨਾ ਕਿ ਭਾਜੀ ਤੁਸੀਂ ਗਾਤਰਿਆਂ ਦੇ ਲੰਗਰ ਲਾਤੇ ਆ, ਬਾਣਿਆਂ ਦੇ ਲੰਗਰ ਲਾਤੇ ਆ, ਹਨਾ, ਮੈਂ ਕਿਉਂ ਲਾਉਣਾ ਵਾ, ਇਹ ਤੁਹਾਡੇ ਸਾਹਮਣੇ ਆ। ਆ ਵੀਰ ਦਾ ਗਾਤਰਾ ਜਿਹੜਾ ਪਾਇਆ, ਇਹ ਵੀ ਮਸਤਾਨਾ ਹੋਇਆ। ਆ ਦੇਖੋ ਤੁਸੀਂ, ਗੰਢਾਂ ਬੰਨ੍ਹ ਬੰਨ੍ਹ ਕੇ ਜੋੜਿਆ ਹੋਇਆ ਨੇ ਵੀਰ ਨੇ।
ਤੇ ਕੀ ਕਰੀਏ ਬਾਬਾ, ਹੁਣ ਵੀ ਮਿਹਨਤੀ ਉਹਦੇ ਨਹੀਂ ਇੰਨੀ ਕੀ ਆ ਤੇ ਪੈਸੇ ਉਹ ਕਿਰਾਏ ਤੇ ਵਾਹੀ ਦਾ ਰੱਖਾ
ਹੈਂ, ਪੈਸੇ ਨਹੀਂ, ਪੈਸੇ ਨਹੀਂ ਹੈਗੇ ਲਿਆਉਣ ਵਾਸਤੇ। ਤੇ ਵੀਰ ਦਾ ਤੁਸੀਂ ਆਹ ਕੁੜਤਾ ਪਜਾਮਾ ਦੇਖ ਲਓ, ਦੋ ਕੰਧਾਂ ਮੇਰੇ ਕੋਲ ਦੋ ਹੀ ਆ ਤਾਂ ਕੁੜਤੇ ਪਜਾਮੇ ਦੋ ਹੀ ਆ, ਕੁੜਤੇ ਪਜਾਮੇ ਦੋ ਆ, ਹਨਾ, ਦੋ ਹੀ ਨਾ।
ਕਿਰਾਏ ਤੇ ਵਾਹੀ ਦਾ ਹੀ। ਥੋੜੇ ਥੋੜੇ ਪੂਰੇ ਬੰਦ, ਥੋੜੇ ਪੂਰੇ ਬੰਦ। ਹਾਂਜੀ।
ਤੇ ਆਹ ਤੁਸੀਂ ਵੇਖ ਲਓ, ਆਹ ਗੁਰਸਿੱਖ ਦਾ ਹਾਲ ਜੇ, ਪਾਟਾ ਕੁੜਤਾ ਪਜਾਮਾ ਪਾ ਕੇ ਬਟਾਲੇ ਤੋਂ ਅੰਮ੍ਰਿਤਸਰ ਆਇਆ ਜੀ।
ਹੂੰ।
ਇਹ ਸਿੱਖੋ ਤੁਹਾਡੇ ਗੁਰਸਿੱਖਾਂ ਦੇ ਹਾਲ ਆ। ਨਿਰਵੈਰ ਸਿੰਘ ਐਵੇਂ ਨਹੀਂ ਬੋਲਦਾ ਕਿ ਪਾਟੀਆਂ ਦਸਤਾਰਾਂ, ਘਸਮਿਆਲੀਆਂ ਦਸਤਾਰਾਂ ਸਾਡੇ ਸਿੱਖਾਂ ਦੇ ਕੋਲ ਆ ਤੇ ਸਾਡੀ ਕੌਮ ਵੱਡੇ ਵੱਡੇ ਲੰਗਰ ਚਲਾਉਂਦੀ ਹੈ। ਮੈਂ ਲੰਗਰਾਂ ਦੇ ਅਗੇਂਸਟ ਨਹੀਂ, ਲੰਗਰ ਲੱਗਦੇ ਸੀ, ਲੰਗਰ ਲੱਗਦੇ ਰਹਿਣੇ ਨੇ, ਪਰ ਆਪਣੇ ਸਿੱਖਾਂ ਨੂੰ ਵੀ ਅਸੀਂ ਦੇਖਣਾ, ਆਪਣੇ ਭਰਾਵਾਂ ਨੂੰ ਵੀ ਦੇਖਣਾ। ਹੁਣ ਆਹ ਵੀਰ ਬਟਾਲੇ ਤੋਂ ਇੱਕ ਰਿਕਸ਼ਾ ਲਿਆਉਣ ਵਾਸਤੇ ਨਿਰਵੈਰ ਸਿੰਘ ਕੋਲ ਆਇਆ। ਸੋ ਖਾਲਸਾ ਜੀ, ਮੈਂ ਹਮੇਸ਼ਾ ਕਹਿੰਦਾ ਹੁੰਦਾ, ਨਿਰਵੈਰ ਇੱਕ ਨਾ ਬਣੋ, ਨਿਰਵੈਰ ਹਜ਼ਾਰਾਂ ਹੋਣ, ਹਰੇਕ ਪਿੰਡ 'ਚ ਹੋਣ ਤੇ ਆਪਣੇ ਭਰਾਵਾਂ ਦੀ ਮਦਦ ਕਰਦੇ ਹੋਣ। ਸੋ ਮੇਰੀ ਇਹ- ਮੇਰੀ ਇਹ ਵੀਡੀਓ ਨੂੰ ਨਾ ਉਹਨਾਂ ਸਿੱਖਾਂ ਨੂੰ ਟੈਗ ਜ਼ਰੂਰ ਕਰੋ ਜਿਨ੍ਹਾਂ ਨੂੰ ਸਤਿਗੁਰੂ ਨੇ ਸਭ ਕੁਝ ਬਖਸ਼ਿਆ ਤੇ ਉਹਨਾਂ ਨੂੰ ਉਹਨਾਂ ਨੂੰ ਇਹਨਾਂ ਸਿੱਖਾਂ ਬਾਰੇ ਪਤਾ ਹੀ ਨਾ ਪਤਾ ਹੀ ਨਹੀਂ ਹੈਗਾ। ਸੋ ਅਜਿਹੇ ਸਿੱਖਾਂ ਦੀ ਮਦਦ ਕਰਿਆ ਕਰੋ। ਧੰਨ ਗੁਰੂ ਰਾਮਦਾਸ।